ਫਰੀਦਾ ਭੂਮ ਰੰਗਾਵਲੀ, ਮੰਝ ਵਸੂਲਾ ਬਾਗ। ਜੋ ਜਨ ਪੀਰ ਨਿਵਾਜਿਆ, ਤਿਨਾ ਆਂਚ ਨ ਲਾਗ। ਫਰੀਦਾ ਉਮਰ ਸੁਹਾਵੜੀ, ਸੰਗ ਸਵਨੜੀ ਦੇ। ਵਿਰਲੇ ਕੇਈ ਪਾਈਅਨ, ਜਿਨ੍ਹਾਂ ਪਿਆਰੇ ਨੇਹ। ਫਰੀਦ ਜੀ ਮਹਾਰਾਜ ਇਸ ਸ਼ਲੋਕ ਰਾਹੀਂ ਸੰਗਤਾਂ ਨੂੰ ਉਪਦੇਸ਼ ਕਰਦੇ ਹਨ, ਬਾਣੀ ਦੇ ਨਾਲ ਜੋੜਦੇ ਹਨ ਕਿ ਜਿਨ੍ਹਾਂ ਨੂੰ ਉਸ ਮਾਲਕ ਨਾਲ ਪ੍ਰੀਤ ਹੈ, ਉਹ ਰੂਹਾਨੀਅਤ ਦਾ ਸਿਖਰ ਤੇ ਉਹ ਸਿਖਰ ਨੂੰ ਤੱਕ ਪਹੁੰਚਣ ਲਈ ਜੋ ਪੁਸ਼ਟੀ ਕਰਦੇ ਹਨ ਬਾਣੀ ਰਾਹੀਂ, ਉਹਨਾਂ ਨੂੰ ਮੌਕਾ ਦਿੰਦੇ ਹਨ। ਕੀ ਦੱਸਦੇ ਹਨ ਬਾਣੀ ਰਾਹੀਂ ਗੁਰੂ ਸਾਹਿਬ? ਫਰੀਦਾ ਭੂਮ ਰੰਗਾਵਲੀ, ਮੰਝ ਵਸੂਲਾ ਬਾਗ। ਭੂਮ ਰੰਗਾਵਲੀ, ਇਹ ਧਰਤੀ ਰੰਗੀਨੀ ਆ, ਤਰ੍ਹਾਂ ਤਰ੍ਹਾਂ ਦੀ ਧਰਤੀ ਹੈ। ਤੇ ਇਹ ਦੂਜੇ ਪਾਸੇ ਇਹ ਭੂਮੀ ਮਨੁੱਖ ਦੇ ਸਰੀਰ ਨੂੰ ਵੀ ਕਿਹਾ ਗਿਆ ਹੈ। ਭੂਮ ਰੰਗਾਵਲੀ, ਮੰਝ ਵਸੂਲਾ ਬਾਗ। ਜਿਹੜਾ ਬਾਗ ਹੈ, ਸੁੱਕਾ ਹੋਇਆ ਹੈ। ਮਨੁੱਖ ਜਾਮਾ, ਮਨੁੱਖ ਦਾ ਸਰੀਰ, ਪ੍ਰਾਣੀ ਦਾ ਜਿਹੜਾ ਜੀਵਨ ਹੈ, ਇਸ ਤਰ੍ਹਾਂ ਦਾ ਹੋਇਆ ਹੈ। ਦੁਨੀਆ ਦੇ ਵਿੱਚ ਉਸ ਮਾਲਕ ਦੀ ਗੱਲ ਨੂੰ ਨਹੀਂ ਸਮਝਦਾ, ਇੱਧਰ ਉੱਧਰ ਉਹ ਪਰਮਾਤਮਾ ਨੂੰ ਧਿਆਉਂਦਾ ਨਹੀਂ, ਯਾਦ ਨਹੀਂ ਕਰਦਾ, ਤੇ ਉਹਦਾ ਜਿਹੜਾ ਸਰੀਰ ਹੈ, ਉਹਦਾ ਕੋਈ ਮਾਇਨਾ ਨਹੀਂ, ਕੋਈ ਫਾਇਦਾ ਨਹੀਂ। ਮੰਝ ਵਸੂਲਾ ਬਾਗ, ਉਹ ਬਾਗ ਸੁੱਕਾ ਸੁੱਕਾ ਬਾਗ ਹੈ, ਉਹਦੇ 'ਚ ਹਰਿਆਵਲੀ ਨਹੀਂ ਹੈ। ਉਹਦੇ ਵਿੱਚ ਜਿਹੜਾ ਫੁੱਲਾਂ ਵਾਲਾ ਬਾਗ ਹੈ, ਹਰਿਆਵਲੀ ਵਾਲਾ ਬਾਗ ਹੈ, ਬਾਗ ਹਰਾ ਭਰਾ ਆ, ਉਹ ਨਹੀਂ ਹੈ। ਉਹ ਬਾਗ ਕਿੱਦਾਂ ਹਰਾ ਭਰਾ ਹੋਣਾ ਆ? ਜੇ ਉਸ ਮਾਲਕ ਦੀ ਰਹਿਮਤ ਹੋਊਗੀ, ਕਿਰਪਾ ਹੋਊਗੀ। ਮੰਝ ਵਸੂਲਾ ਬਾਗ, ਉਹ ਕਾਮਲ ਮੁਰਸ਼ਿਦ ਉਹ ਜਦੋਂ ਉਹਦੇ ਵਿੱਚ ਆਊਗਾ, ਪਹੁੰਚੇਗਾ, ਮਿਲੂਗਾ ਇਸ ਬੰਦੇ ਨੂੰ, ਉਹਦੀ ਪ੍ਰਾਪਤੀ ਹੋਊਗੀ, ਤਾਂ ਫਿਰ ਉਹ ਹਰਾ ਹੁੰਦਾ। ਸੁੱਕੇ ਬਾਗ ਹਰੇ ਹੋ ਜਾਂਦੇ, ਜਿੱਥੇ ਮੇਰੇ ਮਾਲਕ, ਮੇਰਾ ਮੁਰਸ਼ਿਦ ਆ ਜਾਵੇ, ਬੈਠ ਜਾਵੇ, ਸੰਗਤਾਂ ਨੂੰ ਦਰਸ਼ਨ ਦਿਦਾਰੇ ਦੇ ਦੇਵੇ। ਜਿਨ੍ਹਾਂ ਨੂੰ ਸਿੱਕ ਹੈ, ਮਿਲਣ ਹੈ, ਉਹਨਾਂ ਦੀ ਚਾਹਤ ਬਣੀ ਰਹਿੰਦੀ ਹੈ ਤੇ ਉਹ ਮਾਲਕ ਨੂੰ ਧਿਆਉਂਦੇ ਆ, ਉਹਦੇ ਤੱਕ ਪਹੁੰਚ ਕਰਦੇ ਹਨ। ਕੀ ਦੱਸਦੇ ਹਨ? ਜੋ ਜਨ ਪੀਰ ਨਿਵਾਜਿਆ ਤਿਨਾ ਆਂਚ ਨਾ ਲਾਗ। ਜਿਹੜੇ ਉਹ ਪੀਰਾਂ ਦੇ ਦਰਸ਼ਨ ਕਰਦੇ ਹਨ, ਉਹਨਾਂ ਦੇ ਦਰ 'ਤੇ ਜਾ ਕੇ ਸਿਜਦਾ ਕਰਦੇ ਹਨ, ਉਹਨੂੰ ਧਿਆਉਂਦੇ ਹਨ, ਉਹਨਾਂ ਦੀ ਸੇਵਾ ਪਿਰਹੜੀ ਕਰਦੇ ਹਨ। ਗੁਰ ਪੀਰਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਪੀਰਾਂ ਦੀ ਜਿਹੜੀ ਚਾਕਰੀ ਹੈ, ਸੇਵਾ ਕਰਨੀ ਬਹੁਤ ਮਾਇਨਾ ਰੱਖਦੀ ਹੈ। ਉਹਦੇ ਵਿੱਚ ਸਾਰੇ ਸੁੱਖ ਮਿਲਦੇ ਆ, ਸੁੱਖ ਮਿਲ ਜਾਂਦੇ, ਕਿਉਂਕਿ ਉਹਨਾਂ ਦੀ ਸੇਵਾ ਇੰਨੀ ਕਰੜਾਈ ਵੀ ਹੁੰਦੀ ਹੈ ਤੇ ਉਹ ਨਰਮੀ ਵੀ ਹੁੰਦੀ ਹੈ। ਸੇਵਾ ਦਾ ਫਲ ਵੀ ਛੇਤੀ ਹੀ ਉਹ ਆਪਣੇ ਸੇਵਕਾਂ ਨੂੰ, ਮੁਰੀਦ ਨੂੰ, ਜਿਹੜਾ ਉਹਨਾਂ ਦਾ ਜਨ ਬਣਦਾ ਹੈ, ਸੇਵਕ ਬਣਦਾ ਹੈ, ਤੇ ਉਹਨੂੰ ਸੇਵਾ ਦਾ ਫਲ ਬਖਸ਼ ਦਿੰਦੇ ਹਨ, ਛੇਤੀ ਬਖਸ਼ ਦਿੰਦੇ ਨੇ। ਉਹਦੀ ਸੇਵਾ ਦਾ ਫਲ ਉਹਨਾਂ ਨੂੰ ਛੇਤੀ ਮਿਲ ਜਾਂਦਾ, ਜਿਹੜੇ ਪੀਰਾਂ ਦੀ, ਗੁਰੂਆਂ ਦੀ ਚਾਕਰੀ ਕਰਦੇ ਆ, ਸੇਵਾ ਕਰਦੇ ਆ, ਉਹਨਾਂ ਦੇ ਦਰ 'ਤੇ ਜਾਂਦੇ ਹਨ। ਗੁਰ ਪੀਰਾਂ ਦੀ ਚਾਕਰੀ ਮਹਾ ਕਰੜੀ ਸੁਖ ਸਾਰ, ਤੇ ਉਹ ਸੇਵਾ ਦਾ ਫਲ ਮਿਲਦਾ ਹੈ। ਜੋ ਜਨ ਪੀਰ ਨਿਵਾਜਿਆ ਤਿਨਾ ਆਂਚ ਨਾ ਲਾਗ। ਜਿਹੜੇ ਉਹਨਾਂ ਦੇ ਦਰ 'ਤੇ ਜਾਂਦੇ, ਉਹਨਾਂ ਨੂੰ ਮੰਨਦੇ ਆ, ਧਿਆਉਂਦੇ ਹਨ, ਉਹਨਾਂ ਦੀ ਸੇਵਾ ਕਰਦੇ ਹਨ ਤੇ ਉਹਨਾਂ ਦੇ ਦਰ 'ਤੇ ਆਈਆਂ ਸੰਗਤਾਂ ਨੂੰ, ਸੰਗਤਾਂ ਦੀ ਸੇਵਾ ਕਰਦੇ, ਕਿਉਂਕਿ ਉਹ ਪਰਮਾਤਮਾ ਪ੍ਰਭੂ ਜਿਹੜਾ ਆ, ਉਹ ਸੰਗਤਾਂ ਦੇ ਰੂਪ ਵਿੱਚ ਸੰਗਤਾਂ ਵਿੱਚ ਵਿਚਰਦਾ ਹੈ ਤੇ ਉਹਦੀ ਜਿਹੜੀ ਦਰਸ਼ਨ ਹੈ ਸੰਗਤ ਵਿੱਚ ਹੁੰਦੇ ਹਨ। ਸੰਗਤ ਵਿੱਚ ਦਰਸ਼ਨ ਹੁੰਦੇ ਆ ਤੇ ਜੀਵ ਦਰਸ਼ਨ ਕਰਦਾ, ਸੇਵਾ ਕਰਦਾ, ਸੇਵਾ ਦਾ ਫਲ ਮਿਲਦਾ ਤੇ ਉਹ ਪੀਰ, ਗੁਰੂ ਪੀਰ ਖੁਸ਼ ਹੁੰਦੇ ਹਨ ਤੇ ਉਹਨੂੰ ਸੇਵਾ ਦਾ ਫਲ ਦਿੰਦੇ ਹਨ। ਜੋ ਜਨ ਪੀਰ ਨਿਵਾਜਿਆ ਤਿਨਾ ਆਂਚ ਨਾ ਲਾਗ। ਉਹਨਾਂ ਨੂੰ ਫਿਰ ਕੋਈ ਆਂਚ ਨਹੀਂ ਆਉਂਦੀ, ਕੋਈ ਦੁੱਖ ਨਹੀਂ ਆਉਂਦੀ, ਤਕਲੀਫ ਨਹੀਂ ਆਉਂਦੀ, ਉਹ ਹੱਥ ਦੇ ਕੇ ਰੱਖਦੇ ਹਨ। ਅੱਗੇ ਗੁਰੂ ਮਹਾਰਾਜ ਬਾਣੀ ਰਾਹੀਂ ਕੀ ਦੱਸਦੇ ਹਨ, ਸੁਨੇਹਾ ਦਿੰਦੇ ਹਨ। ਫਰੀਦਾ ਉਮਰ ਸੁਹਾਵਣੀ ਸੰਗ ਸਵੰਨੜੀ ਦੇਹ। ਉਮਰ ਸੁਹਾਵਣੀ, ਜਿਹੜੀ ਇਹ ਉਮਰ ਹੈ ਨਾ, ਇਹ ਐਸੀ ਹੈ, ਸੋਹਣੀ ਹੈ, ਜੈਸੀ ਵੀ ਕੈਸੀ ਇਹ ਉਮਰ ਹੈ, ਉਸ ਵੇਲੇ ਉਮਰ ਨਹੀਂ ਦੇਖੀ ਜਾਂਦੀ, ਕਿਉਂਕਿ ਜਦੋਂ ਉਹ ਟਾਈਮ ਆ ਜਾਂਦਾ, ਜਦੋਂ ਇਨਸਾਨ ਬੰਦਾ ਦੁਨੀਆ ਤੋਂ ਜਾਂਦਾ, ਉਸ ਵੇਲੇ ਬਾਲਕ ਹੈ, ਬਿਰਧ ਹੈ, ਚਾਹੇ ਜਵਾਨ ਹੈ, ਤੇ ਉਸ ਵੇਲੇ ਉਮਰ ਨਹੀਂ ਦੇਖਿਆ ਜਾਂਦੀ। ਉਹ ਜਿਹੜੀ ਕੁਲਹਿਣੀ ਹੈ, ਜਦੋਂ ਉਹਨੇ ਝਪਟ ਲੈਣਾ ਆ ਤੇ ਉਸ ਵੇਲੇ ਉਮਰ ਨਹੀਂ, ਤੇ ਉਹਨੂੰ ਉਦੋਂ ਜਾਣਾ ਪੈਂਦਾ ਤੇ ਉਹਦੇ ਵੱਸ ਪੈ ਜਾਣਾ, ਤੇ ਉਹ ਜਿੱਥੋਂ ਦੁਨੀਆ ਜਾਂਦੀ ਹੈ, ਇਹ ਉੱਥੇ ਨੂੰ ਲੈ ਜਾਂਦੀ ਆ। ਉਮਰ ਸੁਹਾਵਣੀ ਵੰਨ ਸਵੰਨੜੀ ਦੇਹ, ਜਿਹੜੀ ਇਹ ਦੇਹ ਆ, ਸਰੀਰ ਹੈ ਨਾ, ਤੇ ਇਹ ਤਰ੍ਹਾਂ ਤਰ੍ਹਾਂ ਦਾ ਮਨੁੱਖ ਦਾ ਸਰੀਰ ਹੈ, ਬਣਤਰ ਇੱਕ ਸਾਰ ਨਹੀਂ ਹੈ। ਕੋਈ ਬੰਦਾ ਇਨਸਾਨ ਕਿਹੋ ਜਿਹਾ, ਕੋਈ ਕਿਸੇ ਤਰ੍ਹਾਂ, ਸਾਰਿਆਂ ਦੀ ਬਣਤਰ ਇੱਕੋ ਜਿਹੀ ਨਹੀਂ ਹੈਗੀ। ਪਰਮਾਤਮਾ ਨੇ ਵਖਰੇਵਾਂ ਰੱਖਿਆ ਹਰ ਇੱਕ ਵਸਤੂ ਦੇ ਵਿੱਚ, ਹਰ ਇੱਕ ਜੀਵ ਦੇ ਵਿੱਚ, ਹਰ ਇੱਕ ਬੰਦੇ ਦੇ ਵਿੱਚ, ਪਸ਼ੂ ਪੰਛੀ ਦੇ ਵਿੱਚ ਵੀ ਉਹ ਵਖਰੇਵਾਂ ਰੱਖਿਆ ਹੈ। ਤੇ ਜਦੋਂ ਉਹ ਟਾਈਮ ਜਿਹਦਾ ਆ ਜਾਂਦਾ ਤੇ ਉਹਨੂੰ ਇਹ ਸੰਸਾਰ ਤੋਂ ਜਾਣਾ ਪੈਂਦਾ। ਜਦੋਂ ਉਹ ਆ ਜਾਂਦਾ, ਉਸਨੇ ਕਾਲ ਬਲੀ ਨੇ ਝੜਪ ਲੈਣਾ ਤੇ ਸੰਸਾਰ ਛੱਡਣਾ ਜਾਣਾ। ਤੇ ਉਦੋਂ ਦੇਹ ਸੋਹਣੀ ਹੈ, ਚਾਹੇ ਉਮਰ ਕਿਹੜੀ ਹੈ, ਚਾਹੇ ਬੁਢੇਪਾ ਹੈ, ਚਾਹੇ ਜਵਾਨੀ ਹੈ, ਚਾਹੇ ਬਿਰਧ ਅਵਸਥਾ, ਤੇ ਫਿਰ ਵੀ ਉਹ ਉੱਥੇ ਇਹ ਸੋਹਣਾਪਨ ਜਾਂ ਹੁਸਨ ਐਸਾ ਕੁਛ ਨਹੀਂ ਦੇਖਿਆ ਜਾਣਾ। ਉਸ ਵੇਲੇ ਟਾਈਮ ਵੰਨ ਸਵੰਨੜੀ ਦੇਹ, ਤਾਂ ਉੱਥੇ ਇਹ ਨਹੀਂ ਦੇਖਿਆ ਜਾਣਾ। ਉੱਥੇ ਤਾਂ ਇਹ ਦੇਖਣਾ ਆ ਵੀ ਜਿੰਨਾ ਵੀ ਮਾਲਕ ਨੇ ਉਹਨੂੰ ਸਮਾਂ ਦਿੱਤਾ ਇਸ ਇਨਸਾਨ ਨੂੰ, ਬੰਦੇ ਨੂੰ, ਉਹਦੀ ਕਿੰਨੀ ਕੁ ਕਦਰ ਕੀਤੀ, ਕਿੰਨਾ ਕੁ ਮੌਕਾ ਸੰਭਾਲਿਆ ਇਸ ਇਨਸਾਨ ਨੇ। ਵੰਨ ਸਵੰਨੜੀ ਦੇਹ ਵਿਰਲੇ ਕੇਈ ਪਾਈਅਨ ਜਿਨ੍ਹਾਂ ਪਿਆਰੇ ਨੇ। ਇਸ ਗੱਲ ਨੂੰ ਫਰੀਦ ਜੀ ਮਹਾਰਾਜ ਮੌਕਾ ਸੰਭਾਲਣ ਦੀ ਗੱਲ ਕਰਦੇ, ਇਨਸਾਨ ਨੂੰ ਸੁਚੇਤ ਕਰਦੇ ਹਨ ਕਿ ਵਿਰਲੇ ਕੇਈ ਪਾਇਨ। ਇਸ ਗੱਲ ਨੂੰ ਵਿਰਲੇ ਹੀ ਜਾਣਦੇ ਆ, ਵਿਰਲੇ ਹੀ ਸਮਝਦੇ, ਵਿਰਲੇ ਕੇਈ ਪਾਇਨ ਜਿਨ੍ਹਾਂ ਪਿਆਰੇ ਨੇ, ਜਿਨ੍ਹਾਂ ਨੂੰ ਉਹ ਉਸ ਮਾਲਕ ਦੇ ਨਾਲ ਪ੍ਰੀਤ ਹੈ, ਉਹਦੇ ਨਾਲ ਲੱਗ ਗਈ ਹੈ, ਜਿੱਦਾਂ ਉਹਨਾਂ ਦੇ ਨਾਲ ਪ੍ਰੀਤ ਲੱਗ ਗਈ ਹੈ, ਜਿਨ੍ਹਾਂ ਨੂੰ ਲਗਨ ਹੈ, ਸਿੱਕ ਹੈ ਪ੍ਰਭੂ ਨੂੰ ਮਿਲਣੇ ਦੀ, ਤਾਂ ਉਹ ਐਸਾ ਮੌਕਾ ਉਹਨਾਂ ਨੂੰ ਮਿਲਦਾ ਹੈ ਜਿਹੜੇ ਇਸ ਗੱਲ ਨੂੰ ਸਮਝਦੇ ਹੈ, ਜਿਨ੍ਹਾਂ ਉਹ ਮਾਲਕ ਦੀ ਬੰਦਗੀ ਨਾਲ ਜੁੜ ਜਾਂਦੇ ਆ, ਬੰਦਗੀ ਕਰਦੇ ਆ, ਸਿਮਰਨ ਕਰਦੇ ਆ, ਤੇ ਉਸ ਕਾਮਲ ਮੁਰਸ਼ਿਦ ਤੇ ਉਸ ਵੀ ਚਾਹੇ ਕਿਸੇ ਵੀ ਰੱਬ ਨੂੰ ਧਿਆਉਂਦੇ ਆ, ਮਾਲਕ ਨੂੰ, ਮਾਲਕ ਦਾ ਨਾਮ ਲੈਂਦੇ ਆ, ਕਿਸੇ ਵੀ ਉਸ ਮਾਲਕ ਦੇ ਕਿੰਨੇ ਨਾਮ ਹੈ, ਕਿੰਨੇ ਹੀ ਉਹਨੂੰ ਕਈ ਰੂਪਾਂ ਦੇ ਵਿੱਚ ਜਾਣਿਆ ਜਾਂਦਾ ਹੈ। ਕੋਈ ਅੱਲਾ ਕਹਿੰਦਾ, ਈਸ਼ਵਰ ਕਹਿੰਦਾ, ਖੁਦਾ ਕਹਿੰਦਾ ਆ, ਤੇ ਪਰਮਾਤਮਾ ਈਸ਼ਵਰ ਹੈ ਤੇ ਬ੍ਰਹਮ ਰੂਪ ਹੈ। ਤੇ ਜਿਹੜੇ ਵੀ ਉਹਨੂੰ ਕਿਸੇ ਵੀ ਨਾਮ ਦੇ ਨਾਲ ਜਾਣਿਆ ਜਾਂਦਾ ਆ, ਧਿਆਉਂਦੇ ਆ, ਨਾਮ ਜਪਦੇ ਹਨ, ਜਦੋਂ ਉਹਨਾਂ ਦੀ ਕਿਰਪਾ ਜਿਸ 'ਤੇ ਹੋਵੇ, ਉਹੀ ਜਾਣਦੇ। ਉਹ ਬਿਰਲੇ ਹੀ ਹੁੰਦੇ ਆ, ਉਹ ਭਾਗਾਂ ਵਾਲੇ ਜੀਵ ਹੁੰਦੇ ਆ, ਬਿਰਲੇ ਹੀ ਹੁੰਦੇ ਆ ਜਿਹੜੇ ਉਸ ਮਾਲਕ ਦੀ ਬੰਦਗੀ ਕਰਦੇ ਆ, ਨਾਮ ਜਪਦੇ ਆ, ਤੇ ਜਿਹੜੇ ਉਹਨੂੰ ਧਿਆਉਂਦੇ ਹਨ, ਉਹਦੀ ਸ਼ਰਨ ਕਬੂਲ ਕਰਦੇ ਹਨ ਤੇ ਉਹਦੇ ਨਾਮ ਨਾਲ ਜੁੜਦੇ ਹਨ ਤੇ ਉਹਦਾ ਜਨ ਬਣ ਕੇ, ਮੁਰੀਦ ਬਣ ਕੇ ਤੇ ਉਸ ਕਾਮਲ ਮੁਰਸ਼ਿਦ ਜਿਸ ਨੂੰ ਪਤਾ ਹੈ ਵੀ ਇਹਨਾਂ ਮਾਲਕਾਂ ਦੀ ਜਰੀਏ, ਕਾਮਲ ਮੁਰਸ਼ਿਦ ਦੇ ਜਰੀਏ ਹੀ ਸਾਡਾ ਜੀਵਨ ਸਫਲਾ ਹੋਣਾ ਆ, ਉਹਨਾਂ ਨੇ ਸਾਨੂੰ ਪਾਰ ਲਾਉਣਾ ਹੈ। ਤੇ ਜਿਨ੍ਹਾਂ ਦਾ ਵਿਸ਼ਵਾਸ ਹੈ ਇਸ ਗੱਲ ਤੇ, ਤੇ ਉਹ ਆਪਣੇ ਮੁਰਸ਼ਿਦ ਤੋਂ ਦੂਰ ਨਹੀਂ ਜਾਂਦੇ, ਉਹ ਜਰਾ ਭਰ ਵੀ ਉਹਨੂੰ ਵਿਸਾਰਦੇ ਨਹੀਂ, ਤਾਂ ਉਸ ਮਾਲਕ ਦੀ ਰਹਿਨੁਮਾਈ ਕਰਦੇ ਆ, ਉਹਦੀ ਸ਼ਰਨ ਕਬੂਲ ਕਰਦੇ ਆ, ਉਹਦੇ ਨਾਮ ਨਾਲ ਜੁੜੇ ਰਹਿੰਦੇ ਹਨ ਤੇ ਮਾਲਕ ਦਾ ਬਚਨ ਮੰਨਦੇ ਹਨ।